ਹੈਗੀ ਹੈ ਸਰ, ਜਾਇਦਾਦ ਹੈਗੀ ਸਾਰਾ ਕੁਝ।
ਹਾਂਜੀ, ਹੂੰ ਹੂੰ
ਬੇਨਤੀ ਹੈ ਤੁਹਾਡੇ ਮੂਹਰੇ, ਉਹਨਾਂ ਨੂੰ ਸਾਰਿਆਂ ਨੂੰ ਕਣਕ ਵੰਡੀ ਜਾਂਦੇ ਸੀ, ਸਾਨੂੰ ਗਰੀਬਾਂ ਨੂੰ ਕਿਉਂ ਨਹੀਂ ਦਿੰਦੇ? ਤੇ ਤਾਰੇ ਇੱਕ ਗੱਲ, ਮੇਰੀ ਗੱਲ ਸੁਣ ਜੀ, ਇੱਧਰ ਉਹ ਹੈਗਾ ਆਪਣੇ ਇਹਦੇ ਬਾਰੇ ਆ ਕਰਨੌਲੀਆਂ ਬਾਰੇ, ਸਾਡੇ ਬੌਰੀਆਂ ਸਿੱਖਾਂ ਨੂੰ ਕਿਸੇ ਨੂੰ ਨਹੀਂ ਮਿਲੀ।
ਸੁਣੋ,
ਇਹ ਗੱਲ ਕੀ ਪੰਜ ਪੰਜ ਰੋਕੀ ਬੈਠੇ ਆ ਤੇ ਵੋਟਾਂ ਵੇਲੇ ਸਾਡੇ ਕੋਲ ਵੋਟ ਲੈਂਦੇ ਆ।
ਹੁਣ ਹੁਣ ਤੈਨੂੰ ਮੈਂ ਇਸ ਚੀਜ਼ ਦਾ ਜਵਾਬ ਦਿੰਦਾ।
ਹਾਂ, ਦਿਓ ਦਿਓ ਜਵਾਬ, ਦਿਓ ਜਵਾਬ।
ਤੁਹਾਡੀ ਤੁਹਾਡੀ ਜਿਹੜੀ ਸੋਚ ਆ ਨਾ, ਸੁਣ ਮੇਰੀ ਗੱਲ। ਪਹਿਲੀ ਗੱਲ ਤਾਂ ਆਪਾਂ ਲੀਡਰ ਨਹੀਂ ਹੈਗੇ। ਸੁਣ ਲੈ ਮੇਰੇ ਧਿਆਨ ਨਾਲ ਗੱਲ, ਮੇਰੀ ਧਿਆਨ ਨਾਲ ਗੱਲ ਸੁਣ ਲੈ।
ਹਾਂ ਹਾਂ, ਬੇਨਤੀ ਹੈ, ਸਾਡਾ ਨਹੀਂ।
ਮੈਂ ਮੈਂ ਤਾਂ ਤੈਨੂੰ ਗੱਲ ਦੱਸਦਾ, ਅਸੀਂ ਉਹ ਨਹੀਂ ਹੈਗੇ।
ਹੂੰ
ਜਿਹੜੀ ਤੁਹਾਡੀ ਸੋਚ ਆ ਨਾ, ਲੀਡਰਾਂ ਨੇ ਕਿਸੇ ਤੱਕ ਖੜਾਤੀ, ਤੁਹਾਡੀ ਕਣਕ ਤੱਕ ਖੜਾਤੀ, ਆਟੇ ਤੱਕ ਖੜਾਤੀ, ਦਾਲਾਂ ਤੱਕ ਖੜਾਤੀ।
ਹਾਂ ਹਾਂ
ਤੈਨੂੰ ਜਿਹੜੀ ਤੂੰ ਆ ਮੇਰੇ ਨਾਲ ਗੱਲਾਂ, ਤੇਰੀ ਸੋਚ ਇੱਥੇ ਕਿਤੇ ਖੜਾਤੀ, ਤੇਰੀ ਸੋਚ ਅੱਗੇ ਵਧਾਈ ਨਹੀਂ ਲੀਡਰਾਂ ਨੇ।
ਹਾਂ,
ਸੁਣ ਮੇਰੀ ਗੱਲ, ਤੇਰੇ ਜਵਾਬ ਦਿੰਦਾ।
ਲੀਡਰਾਂ ਨੇ।
ਤੇਰੀ ਸੋਚ ਆਟੇ ਦਾਲ ਤੱਕ ਖੜੀ, ਤੈਨੇ ਕਿਤੇ ਸੋਚਿਆ ਨਹੀਂ ਵੀ ਮੇਰਾ ਪੁੱਤ ਪੜ੍ਹ ਕੇ ਅਫਸਰ ਲੱਗ ਜੇ, ਮੇਰਾ ਪੁੱਤ ਪੜ੍ਹ ਕੇ ਲੀਡਰ ਲੱਗ ਜੇ। ਹੁਣ ਬਾਹਰਲੇ ਦੇਸ਼ਾਂ 'ਚ ਕੀ ਆ, ਧਿਆਨ ਨਾਲ ਗੱਲ ਸੁਣ, ਬਾਹਰਲੇ ਦੇਸ਼ਾਂ ਦੇ ਵਿੱਚ ਇੰਨਾ ਕੁਝ ਨਹੀਂ ਹੈਗਾ, ਉਹ ਅਮੀਰ ਕਿਉਂ ਨੇਗੇ?
ਹੂੰ
ਉੱਥੇ ਆ ਫ੍ਰੀ ਨਹੀਂ ਹੈਗਾ ਸਾਰਾ ਕੁਝ।
ਹੂੰ
ਜਿਹੜੀ ਤੁਹਾਡੀ ਫ੍ਰੀ ਵਾਲੀ ਸੋਚ ਆ, ਇੱਥੇ ਤਾਂ ਇਹਦਾ ਭਿਖਾਰੀ ਬਣਾਤਾ, ਠੂਠਾ ਬਣਾਤਾ।
ਹੂੰ
ਉਧਰ ਐ ਲੋਕ ਮੰਗਦੇ ਨਹੀਂ ਆਏ ਹੱਥ ਜੋੜ ਕੇ ਲੀਡਰਾਂ ਤੋਂ ਵੀ ਸਾਨੂੰ ਕਣਕ ਦੇ ਦਿਓ, ਆਟਾ ਦੇ ਦਿਓ, ਸਾਨੂੰ ਦਾਲਾਂ ਦੇ ਦਿਓ, ਸਾਨੂੰ ਬਿਜਲੀ ਫ੍ਰੀ ਦੇ ਦਿਓ। ਉੱਥੇ ਆ ਲੋਕ ਮੰਗਦੇ ਨਹੀਂ ਫ੍ਰੀ ਵਾਲਾ ਕੁਝ। ਤੁਹਾਡੀ ਸੋਚ ਫ੍ਰੀ ਤੱਕ ਹੀ ਖੜਾਤੀ ਲੀਡਰਾਂ ਨੇ। ਲੀਡਰ ਕਹਿੰਦੇ ਨੇ ਵੀ ਤੁਹਾਡੀ ਸੋਚ ਇਹ ਹੋਵੇ ਵੀ ਸਾਥੋਂ ਐ ਮੰਗੀ ਜਾਣ, ਆਟਾ ਦਾਲ ਮੰਗੀ ਜਾਣ, ਸਾਥੋਂ ਕਾਰਡ ਮੰਗੀ ਜਾਣ, ਬਸ ਐ ਠੂਠਾ ਫੜਾਤਾ ਹੱਥ ਦੇ ਵਿੱਚ।
ਤੇ ਉਹ ਤਾਂ ਸਾਡਾ
ਸੁਣ ਮੇਰੀ ਗੱਲ, ਮੇਰੀ ਗੱਲ ਸੁਣ। ਤੁਹਾਡੇ ਨੌਜਵਾਨਾਂ ਨੂੰ, ਤੁਹਾਡੇ ਮਜ਼ਦੂਰਾਂ ਦੇ ਪੁੱਤਾਂ ਨੂੰ ਤੁਹਾਡੇ ਆਹ ਲਾਤਾ ਨਸ਼ੇ ਦੇ ਉੱਪਰ। ਪਹਿਲੀ ਗੱਲ ਧਿਆਨ ਨਾਲ ਸੁਣ, ਜਿਹੜੀ ਸਭ ਤੋਂ ਵੱਡਾ ਕੋਹੜ ਵੱਢਣ ਵਾਲਾ ਪੰਜਾਬ ਦਾ, ਤੁਹਾਡੇ ਨੌਜਵਾਨ ਨਸ਼ੇ ਤੋਂ ਦੂਰ ਹੋਣ, ਆਪ ਚੰਗੀ ਕਿਰਤ ਕਰਨ, ਚੰਗੇ ਪੜ੍ਹਨ ਲਿਖਣ, ਚੰਗਾ ਪੜ੍ਹ ਕੇ ਚੰਗਾ ਕੋਈ ਚੰਗਾ ਨੌਕਰੀ, ਚੰਗੇ ਕੰਮਾਂ ਤੇ ਲੱਗਣ। ਜੇ ਤੇਰਾ ਪੁੱਤ, ਮੇਰੀ ਧਿਆਨ ਨਾਲ ਗੱਲ ਸੁਣ, ਅੱਜ ਤੇਰੀ ਕਮਾਈ ਕਿੰਨੀ ਆ?
ਮੇਰੀ ਕਮਾਈ ਕਿਹੜੀ ਆ?
ਸੁਣ ਮੇਰੀ ਗੱਲ, ਮੈਨੂੰ ਗਾੜਾ ਗਾੜਾ ਗੱਲਾਂ ਗੱਲਾਂ ਬੜੇ ਸੁਣ।
ਮੈਂ ਸਾਡਾ ਜੀ ਖੜੀ ਵਿਧਵਾ, ਮੈਂ ਮੰਗ ਕੇ ਖਾਣ ਵਾਲੀ ਆ।
ਤੇਰੀ ਤੇਰੀ ਕਮਾਈ ਕਿੰਨੀ ਅੱਜ? ਵਿਦਮਾਨ ਤੂੰ ਮੰਗ ਕੇ, ਫਰਜ਼ ਕਰ ਤੇਰੇ ਕੋਲੇ ਕੋਈ ਨਹੀਂ ਹੈਗਾ ਸਿਸਟਮ, ਤੇਰੇ ਬੱਚੇ ਨੇਗੇ।
ਮੇਰੇ ਬੱਚੇ ਐਡੇ ਐਡੇ ਛੋਟੇ ਛੋਟੇ ਐਡੇ ਐਡੇ,
ਹੁਣ ਤੇਰੇ ਬੱਚੇ ਫੇਰ ਮੂਹਰੇ ਦਿਹਾੜੀ ਕਰਨਗੇ।
ਹਾਂ, ਮੂਹਰੇ ਕਰਨਗੇ ਉਹਨਾਂ ਦੀ ਕਾਰ।
ਸੁਣ ਮੇਰੀ ਗੱਲ, ਦਿਹਾੜੀ ਦੇਣਗੇ ਤੇਰੇ ਬੱਚੇ ਉਹ ਦਿਹਾੜੀ, ਕਿਉਂਕਿ ਤੇਰੀ ਸੋਚ ਉੱਥੇ ਕਿਤੇ ਖੜੀ ਆ ਕਿ ਤੇਰੇ ਸੋਚੇ ਨਹੀਂ ਕਿ ਮੇਰੇ ਪੁੱਤਰਾਂ ਨੂੰ ਚੰਗਾ ਕੋਈ ਰੁਜ਼ਗਾਰ ਮਿਲੇ, ਚੰਗਾ ਕੋਈ ਕੰਮ ਮਿਲੇ। ਜੇ ਤੇਰਾ ਧੀ ਪੁੱਤ ਪੰਜਾਹ ਹਜ਼ਾਰ ਰੁਪਏ ਕਮਾਉਂਦਾ ਉਹ ਤੂੰ ਫ੍ਰੀ ਮੰਗੇਂਗੀ ਆਟਾ ਦਾਲ? ਮੈਨੂੰ ਦੱਸ, ਤੈਨੂੰ ਕੀ ਲੋੜ ਹੈ?
ਮੈਨੂੰ ਕੀ ਲੋੜ ਮੰਗਣ ਦੀ ਵੇ? ਮੈਨੂੰ ਕੀ ਲੋੜ ਮੰਗਣ ਦੀ?
ਤੈਨੂੰ ਕੀ ਲੋੜ ਹੈ ਮੰਗਣ ਦੀ? ਜੇ ਤੇਰਾ ਪੁੱਤ ਪੜ੍ਹ ਕੇ ਪੰਜਾਹ ਹਜ਼ਾਰ ਕਮਾਵੇ ਤਾਂ ਤੈਨੂੰ ਮੰਗਣ ਦੀ ਕੀ ਲੋੜ ਹੈ?
ਹਾਂ
ਇਹ ਸੋਚ ਲੀਡਰਾਂ ਦੀ ਇੱਥੇ ਕਢਾਈ ਖੜੀ ਹੈ।
ਹਾਂ ਹਾਂ,
ਲੀਡਰ ਕਹਿੰਦੇ ਅਸੀਂ ਤਾਂ ਸਾਡੇ ਕੋਲ ਤਾਂ ਕੁਰਸੀਆਂ ਹੋਣ, ਸਾਡੇ ਧੀ ਪੁੱਤ ਉੱਥੇ ਹੋਣ, ਤੁਸੀਂ ਮੰਗੋ, ਐ ਮੰਗੋ ਠੂਠਾ ਫੜ ਕੇ।
ਕੁਰਸੀਆਂ ਹੋਣ, ਹਾਂ ਹਾਂ ਹਾਂ,
ਅਸੀਂ ਨੀ ਆਟਾ ਦਾਲ ਦੇਣਾ ਏ, ਅਸੀਂ ਨੀ ਉਹ ਚੀਜ਼ਾਂ ਦੇਣਾ ਏ, ਨਾ ਅਸੀਂ ਕਾਰਡ ਦੇਣਾ ਹੈ।
ਹੂੰ ਹੂੰ
ਅਸੀਂ ਤਾਂ ਲੜਨਾ ਆ ਪੰਜਾਬ ਲਈ ਕਿ ਪੰਜਾਬ ਦੇ ਵਿੱਚ ਕਿਵੇਂ ਜਿਹੜਾ ਨਸ਼ੇ ਨੂੰ ਦੂਰ ਕਰਨਾ ਹੈ, ਕਿਵੇਂ ਜਿਹੜੇ ਲੋਕਾਂ ਦੀ ਸਮੱਸਿਆ ਉਹਨਾਂ ਨੂੰ ਹੱਲ ਕਰਨਾ ਹੈ।
ਹੂੰ ਹੂੰ
ਧਿਆਨ ਨਾਲ ਗੱਲ ਸੁਣੀ, ਮੈਂ ਘੱਟੋ ਘੱਟ ਦੋ ਤਿੰਨ ਵਾਰੀ ਜੇਲ੍ਹ ਜਾਇਆ ਇਸ ਕੰਮ ਲਈ, ਸਰਕਾਰਾਂ ਨਾਲ ਲੜਨ ਲੜਦਾ ਲੜਦਾ।
ਹੂੰ, ਆਹੋ ਜੀ।